ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇੱਕ ਖਾਸ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਦਰਅਸਲ 2 ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਦੇ ਵੱਲੋਂ ਕਿ ਮੈਂਬਰ ਬਣਾਉਣ ਦੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸੀ, 3 ਸਤੰਬਰ ਤੋਂ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੇ ਵਿੱਚ ਬੀਜੇਪੀ ਦੇ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਗਈ ਤੇ ਹੁਣ ਬਠਿੰਡਾ ਦੇ ਵਿੱਚ ਭਾਜਪਾ ਆਗੂਆਂ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ, ਜਿਸ ਨੇ ਕਿ ਸਭ ਤੋਂ ਜ਼ਿਆਦਾ ਮੈਂਬਰ ਜਿਹੜੇ ਨੇ ਆਪਣੇ ਪਾਰਟੀ ਦੇ ਨਾਲ ਜੋੜੇ ਨੇ, ਤੇ ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਇਸੇ ਮੁਹਿੰਮ ਦਾ ਆਗਾਜ਼ ਹੋਇਆ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਦੇ ਨਾਲ ਜੋੜਿਆ ਜਾ ਰਿਹਾ ਤੇ ਇਸੇ ਨੂੰ ਲੈ ਕੇ ਬਠਿੰਡਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਇੱਥੇ ਬੀਜੇਪੀ ਆਗੂਆਂ ਦੇ ਵੱਲੋਂ ਸੰਬੋਧਨ ਕਰਦਿਆਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਧੰਨਵਾਦ ਕਰਦਾ ਸਾਰੇ ਪ੍ਰੈਸ ਰਿਪੋਰਟਰ, ਫੋਟੋਗ੍ਰਾਫਰ, ਮੀਡੀਆ ਨਾਲ ਸੰਬੰਧਿਤ ਸਾਰੇ ਮਿੱਤਰਾਂ ਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਇਸ ਮੈਂਬਰਸ਼ਿਪ ਅਭਿਆਨ ਦੇ ਵਿੱਚ ਤੁਸੀਂ ਪਹੁੰਚੇ ਹੋ। ਸਾਡੇ ਅੱਜ ਦੇ ਮੁੱਖ ਮਹਿਮਾਨ ਜਤਿੰਦਰ ਮਿੱਤਲ ਜੀ ਸਾਨੂੰ ਇਸ ਜਿਹੜੀ ਹੈਗੀ ਹੈ ਪ੍ਰੈਸ ਬਰੀਫ ਸੰਬੋਧਨ ਕਰਨਗੇ। ਮਿੱਤਲ ਸਾਹਿਬ।
ਸਭ ਤੋਂ ਪਹਿਲਾਂ ਮੈਂ ਜਿਹੜੇ ਚੌਥੇ ਸਤੰਭ ਪ੍ਰੈਸ ਦੇ ਸਾਰੇ ਆਏ ਹੋਏ ਭਰਾਵਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਜ਼ਿਲ੍ਹਾ ਪ੍ਰਧਾਨ ਸਰੂਪ ਸਿੰਗਲਾ ਜੀ, ਸਾਡੀ ਭੈਣ ਪਰਮ ਕੌਰ ਜੀ। ਅੱਜ ਅਸੀਂ ਜਿਹੜਾ ਇਸ ਜ਼ਿਲ੍ਹੇ ਦਾ ਮੈਂਬਰਸ਼ਿਪ ਅਭਿਆਨ ਸ਼ੁਰੂ ਕਰਨ ਲਈ ਹਰ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਇਸੇ ਟਾਈਮ ਸਿਰ 11 ਔਰ 12 12 ਵਜੇ ਪ੍ਰੈਸ ਕਾਨਫਰੰਸ ਚੱਲ ਰਹੀ ਹੈ। 2 ਤਰੀਕ ਨੂੰ ਨਰਿੰਦਰ ਮੋਦੀ ਜੀ ਨੇ ਇਹ ਅਭਿਆਨ ਦੀ ਸ਼ੁਰੂਆਤ ਕੀਤੀ। 3 ਤਰੀਕ ਕੱਲ੍ਹ ਅਸੀਂ ਪੰਜਾਬ ਦੀ ਸ਼ੁਰੂਆਤ ਜਿਹੜੀ ਹੈ ਚੰਡੀਗੜ੍ਹ ਆਫਿਸ ਤੋਂ ਕੀਤੀ। ਅੱਜ 35 ਜ਼ਿਲ੍ਹਿਆਂ ਦੇ ਵਿੱਚ ਇਸੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੇ ਮਾਧਿਅਮ ਦੇ ਨਾਲ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਇਹ ਅਭਿਆਨ ਜਿਹੜਾ ਵੈ ਸ਼ੁਰੂ ਜਿਹੜਾ ਵੈ ਕੀਤਾ ਵੈ। ਔਰ ਇਹ 2014 ਦੇ ਵਿੱਚ ਅਮਿਤ ਸ਼ਾਹ ਜੀ ਨੇ ਜਦੋਂ ਡਿਜੀਟਲਾਈਜੇਸ਼ਨ ਦੇ ਵਿੱਚ ਕੀਤਾ ਸੀਗਾ ਤੇ ਉਦੋਂ ਸਾਡੀ ਜਿਹੜੀ ਪਾਰਟੀ ਨੇ 2014 ਤੋਂ 2015 ਦੇ ਵਿੱਚ 11 ਕਰੋੜ ਮੈਂਬਰ ਬਣਾ ਕੇ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣੀ।
ਉਸ ਤੋਂ ਬਾਅਦ 2019 ਦੇ ਵਿੱਚ 7 ਕਰੋੜ ਮੈਂਬਰ ਬਣਿਆ ਤੇ ਪਾਰਟੀ ਜਿਹੜੀ ਹੈ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਬਣ ਕੇ 18 ਕਰੋੜ ਦੇ ਸਦੱਸਿਆ ਜਿਹੜੇ ਹੈ, ਪਰਿਵਾਰ ਦੇ ਸਦੱਸਿਆ ਬਣੇ। ਕਿਉਂਕਿ ਪਾਰਟੀ ਸਾਡੀ ਲੋਕਤਾਂਤਰਿਕ ਪਾਰਟੀ ਹੈ, ਇਹਦੇ ਵਿੱਚ ਚੁਣਾਵ ਦੀ ਪ੍ਰਕਿਰਿਆ ਚੱਲਦੀ ਹੈ। 6 ਸਾਲ ਲਈ ਅਸੀਂ ਮੈਂਬਰ ਬਣਦੇ ਹਾਂ ਔਰ 6 ਸਾਲ ਤੋਂ ਬਾਅਦ ਇਹ ਮੈਂਬਰਸ਼ਿਪ ਜਿਹੜੀ ਹੈ ਦੁਬਾਰਾ ਜਿਹੜੀ ਹੈ ਮੈਂਬਰਸ਼ਿਪ ਅਭਿਆਨ, ਇਹ ਜਿਹੜਾ ਮੈਂਬਰ, ਜਿਹੜਾ ਪੁਰਾਣਾ ਮੈਂਬਰ ਹੈ, ਉਹ ਸਮਾਪਤ ਹੋ ਜਾਂਦਾ ਔਰ ਨਵੇਂ ਸਿਰੇ ਤੋਂ ਮੈਂਬਰਸ਼ਿਪ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਉਸੇ ਤਹਿਤ ਜਿਹੜੀ ਹੈ 2 ਤਰੀਕ ਨੂੰ ਨਰਿੰਦਰ ਮੋਦੀ ਜੀ ਨੇ ਇਹ ਅਭਿਆਨ ਜਿਹੜਾ ਜਦੋਂ ਸਦੱਸਿਆ ਦਾ ਆਪਣੇ ਨੱਡਾ ਜੀ ਨੇ ਸ਼ੁਰੂਆਤ ਕਰਾਈ ਔਰ ਉੱਥੋਂ ਸਦੱਸਿਆ ਅਭਿਆਨ ਜਿਹੜਾ ਸ਼ੁਰੂ ਹੋਇਆ ਤੇ ਸਾਡਾ ਜਿਹੜਾ ਪੰਜਾਬ ਦਾ ਟੀਚਾ, ਕਿਉਂਕਿ ਅਸੀਂ 200 ਪਰ ਬੂਥ ਦਾ ਟੀਚਾ ਲੈ ਕੇ ਚੱਲ ਰਹੇ ਹਾਂ ਔਰ 24,538 ਬੂਥ ਨੇ ਪੰਜਾਬ ਦੇ ਵਿੱਚ ਤੇ ਅਸੀਂ 50 ਲੱਖ ਦਾ ਟੀਚਾ ਜਿਹੜਾ ਵਾ ਅਸੀਂ ਇਹ ਲੈ ਕੇ ਕਾਰਜਕਰਤਾ ਦੇ ਮਾਧਿਅਮ ਨਾਲ, ਸਮਾਜ ਦੇ ਮਾਧਿਅਮ ਨਾਲ, ਕਿਉਂਕਿ ਅੱਜ ਸਮਾਜ ਜਿਹੜਾ ਵਾ ਸਾਰਾ ਨਰਿੰਦਰ ਮੋਦੀ ਜੀ ਨੂੰ ਇੱਕ ਇਸ ਤਰੀਕੇ ਦੇਖ ਰਿਹਾ ਕਿ ਅਗਰ ਦੇਸ਼ ਦੀ ਕੋਈ ਤਰੱਕੀ ਔਰ ਦੇਸ਼ ਦੇ ਲਈ ਕੋਈ ਕੰਮ ਕਰ ਸਕਦਾ ਵਾ, ਉਹ ਇਕੱਲਾ ਇੱਕੋ ਹੀ ਸ਼ਖਸ ਹੈ, ਉਹ ਨਰਿੰਦਰ ਮੋਦੀ ਜੀ। ਔਰ ਅੱਜ ਅਸੀਂ ਇਸ ਪਰਵ ਨੂੰ ਚਲਾਉਂਦੇ ਹੋਏ ਸਾਨੂੰ ਵੀ ਗਰਵ ਮਹਿਸੂਸ ਹੁੰਦਾ ਹੈ ਕਿ ਸ਼ਾਮ ਤੱਕ ਅੰਕੜਾ ਆ ਜਾਏਗਾ, ਤੁਹਾਡੇ ਸਾਹਮਣੇ ਅੰਕੜਾ ਪ੍ਰਤੱਖ ਵੀ ਹੋ ਜਾਏਗਾ। ਇਹ ਅੰਕੜਾ ਜਿਹੜਾ ਚੱਲ ਰਿਹਾ ਵੈ ਕਿ ਕਿੰਨਾ ਅੰਕੜਾ ਜਿਹੜਾ ਸਾਡਾ ਵੈ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਪਾਰ ਹੁੰਦਾ। ਔਰ ਪਿਛਲੇ ਵਾਰ ਪੰਜਾਬ ਦੇ ਵਿੱਚ 23 ਲੱਖ ਮੈਂਬਰ ਬਣਿਆ ਸੀਗਾ ਤੇ 6 ਲੱਖ 5 ਲੱਖ ਮੈਂ 5,94,000 ਮੈਂਬਰ ਜਿਹੜਾ ਵਾ 19 ਚ ਬਣਿਆ ਸੀ। ਟੋਟਲ 29 ਲੱਖ ਮੈਂਬਰ ਬਣਿਆ ਸੀ। ਤੇ ਉਸ ਮੈਂਬਰ ਨੂੰ ਲੈਂਦੇ ਹੋਏ ਅੱਜ ਇਸ ਮੈਂਬਰ ਅਸੀਂ ਅਭਿਆਨ ਨੂੰ ਇਸ ਤਰੀਕੇ ਨਾਲ ਸ਼ੁਰੂਆਤ ਕੀਤੀ ਹੈ ਕਿ ਸਾਡਾ ਟੀਚਾ ਜਿਹੜਾ ਵਾ 50 ਲੱਖ ਦਾ ਟੀਚਾ ਜਿਹੜਾ ਵਾ ਪੰਜਾਬ ਦਾ ਕਾਰਜਕਰਤਾ ਦੇ ਮਾਧਿਅਮ ਨਾਲ ਔਰ ਸਮਾਜ ਦੇ ਮਾਧਿਅਮ ਨਾਲ, ਜਿਹੜੇ ਲੋਕ ਸਮਾਜ ਦੇ ਆਮ ਆਪਣੇ ਆਪ ਵਲੰਟਰੀ ਆ ਕੇ ਜੁੜ ਰਹੇ ਨੇ ਸਾਡੇ ਨਾਲ ਔਰ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ, ਕਿਉਂਕਿ ਪ੍ਰੈਸ ਇੱਕ ਐਸੀ ਰੀੜ੍ਹ ਦੀ ਹੱਡੀ ਹੈ ਕਿ ਜਿਹੜੀ ਜਨ ਜਨ ਤੱਕ ਜਿਹੜੀ ਹੈ ਆਵਾਜ਼ ਨੂੰ, ਸਾਡੀ ਆਵਾਜ਼ ਨੂੰ ਹਮੇਸ਼ਾ ਜਨ ਜਨ ਤੱਕ ਪਹੁੰਚਾਉਂਦੀ ਹੈ। ਔਰ ਉਹਨਾਂ ਦੇ ਮਾਧਿਅਮ ਨਾਲ ਹੀ ਅੱਜ ਅਸੀਂ ਪੰਜਾਬ ਦੇ ਵਿੱਚ ਜਿਹੜਾ ਟੀਚਾ ਵੈ ਉਹ ਲੈ ਕੇ ਜਾਵਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਭਿਆਨ ਇਸ ਤਰੀਕੇ ਨਾਲ ਚੱਲੇਗਾ। 1 ਤੇ 2 ਤਰੀਕ ਤੋਂ 25 ਤਰੀਕ ਤੱਕ ਦਾ ਇਹ ਅਭਿਆਨ ਹੈ। ਪਹਿਲੇ ਪੜਾਅ ਦੇ ਵਿੱਚ 2 ਤਰੀਕ ਤੋਂ 25 ਤਰੀਕ ਤੱਕ ਚੱਲੇਗਾ। ਦੂਜਾ ਪੜਾਅ 1 ਅਕਤੂਬਰ ਤੋਂ 15 ਅਕਤੂਬਰ ਤੱਕ ਦਾ ਦੂਜਾ ਪੜਾਅ ਹੈ। ਇਹ ਦੂਜਾ ਪੜਾਅ ਜਿਹੜਾ ਵੈ ਉਦੋਂ ਚੱਲੇਗਾ। ਉਸ ਤੋਂ ਬਾਅਦ ਸਾਡਾ ਸਕਰੀਏ ਮੈਂਬਰ ਹੁੰਦਾ, ਉਹ 16 ਅਕਤੂਬਰ ਤੋਂ ਲੈ ਕੇ ਤੇ 31 ਅਕਤੂਬਰ ਤੱਕ ਉਹ ਅਭਿਆਨ ਚੱਲੇਗਾ। 15 ਦਿਨ ਉਹ ਅਭਿਆਨ ਚੱਲਣਾ ਵੈ। ਇਹ ਸਾਡੀ ਪ੍ਰਕਿਰਿਆ ਲੋਕਤਾਂਤਰਿਕ ਪ੍ਰਕਿਰਿਆ ਹੈ। ਉਸ ਤੋਂ ਬਾਅਦ ਸਾਡੇ ਬੂਥ ਪ੍ਰਧਾਨ ਬਣਨਗੇ, ਮੰਡਲ ਪ੍ਰਧਾਨ ਬਣਨਗੇ, ਜ਼ਿਲ੍ਹਾ ਪ੍ਰਧਾਨ ਬਣਨਗੇ, ਪੰਜਾਬ ਪ੍ਰਧਾਨ ਬਣਨਗੇ ਔਰ ਆਲ ਇੰਡੀਆ ਪ੍ਰਧਾਨ ਬਣਨਗੇ। ਇਹ ਲੋਕਤਾਂਤਰਿਕ ਪ੍ਰਕਿਰਿਆ ਤੋਂ ਨੀਚੋਂ ਲੈ ਕੇ ਉੱਪਰ ਤੱਕ ਜਿਹੜੀ ਸਾਡੀ ਇਹ 3 ਸਾਲ ਦੀ ਪ੍ਰਕਿਰਿਆ ਵੈ, ਉਸ ਹਿਸਾਬ ਨਾਲ ਇਹਦਾ ਬਦਲਾਅ ਹੋਏਗਾ। ਔਰ ਅੱਜ ਅਸੀਂ ਤੁਹਾਡੇ ਇੱਥੇ ਆਉਣ ਤੇ।